ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਆਪ ਸੰਗਤਾਂ ਦੇ ਨਾਲ ਸੱਤੇ ਬਲਵੰਡੇ ਦੀ ਵਾਰ ਦੇ ਵਿੱਚੋਂ ਜੋ ਚੌਥੀ ਪੌੜੀ ਹੈ ਵਾਰ ਦੀ, ਉਹ ਸਾਂਝੀ ਕਰਨੀ ਹੈ, ਕਿਉਂਕਿ ਇਸ ਵਾਰ ਦੇ ਵਿੱਚ ਕੁਝ ਸ਼ਬਦ ਹਨ ਜਿਹੜੇ ਬਹੁਤ ਮਹਿੰਗੇ ਹਨ। ਮਹਿੰਗੇ ਤੋਂ ਭਾਵ ਸਾਡੇ ਪੜ੍ਹਨ ਦੇ ਵਿੱਚ, ਸਾਨੂੰ ਬੋਲਣ ਦੇ ਵਿੱਚ ਔਖੇ ਲੱਗਦੇ ਨੇ। ਸਤਿਕਾਰ ਵਾਸਤੇ ਅਸੀਂ ਉਹਨਾਂ ਨੂੰ ਮਹਿੰਗੇ ਸ਼ਬਦ ਕਹਿੰਦੇ ਹਾਂ। ਅੱਜ ਉਹਨਾਂ ਮਹਿੰਗੇ ਸ਼ਬਦਾਂ ਦੀ ਵਿਚਾਰ ਕਰਨੀ ਹੈ। ਜਦੋਂ ਸੱਤੇ ਬਲਵੰਡੇ ਦੀ ਅਸੀਂ ਇਹ ਵਾਰ ਪੜ੍ਹਦੇ ਹਾਂ, ਜੋ ਕਿ ਰਾਮਕਲੀ ਰਾਗ ਦੇ ਵਿੱਚ ਦਰਜ ਹੈ, ਔਰ ਇਸ ਵਾਰ ਦੇ ਵਿੱਚ ਸੱਤਾ ਤੇ ਬਲਵੰਡਾ ਦੋਨੇ ਭਰਾਵਾਂ ਨੇ ਗੁਰੂ ਨਾਨਕ ਦੇ ਘਰ ਦੀ ਵਡਿਆਈ ਕੀਤੀ, ਗੁਣ ਗਾਏ ਤੇ ਉਹ ਨਿਰੋਲ ਹੋ ਗਏ, ਭਾਵ ਤੰਦਰੁਸਤ ਹੋ ਗਏ ਸਨ। ਉਹਨਾਂ ਨੇ ਫਿਰ ਗੁਰੂ ਨਾਨਕ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਸਾਰੇ ਸਤਿਗੁਰਾਂ ਦੀ ਵਡਿਆਈ ਕੀਤੀ ਸੀ। ਇੱਥੇ ਗੁਰੂ ਨਾਨਕ ਦੀ ਵਡਿਆਈ ਕਰਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਨੂੰ ਨਮਸਕਾਰ ਕਰ ਦਿੱਤੀ, ਮੱਥਾ ਟੇਕ ਦਿੱਤਾ, ਆਪਣੇ ਆਪ ਨੂੰ ਭਾਈ ਲਹਿਣੇ ਦੇ ਵਿੱਚ ਅਭੇਦ ਕਰ ਦਿੱਤਾ। ਦੁਨੀਆ ਦੇ ਸਾਹਮਣੇ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਗੁਰੂ ਨੇ ਆਪਣੇ ਸਿੱਖ ਦੇ ਚਰਨਾਂ ਦੇ ਉੱਤੇ ਮੱਥਾ ਟੇਕਿਆ ਹੋਵੇ। ਇਹਨੂੰ ਭਾਈ ਲਹਿਣਾ ਜਿਸ ਵੇਲੇ ਸਤਿਗੁਰੂ ਗੁਰੂ ਨਾਨਕ ਦਾ ਰੂਪ ਬਣਦੇ ਨੇ, ਇਹਨੂੰ ਸੱਤਾ ਤੇ ਬਲਵੰਡਾ ਕਹਿੰਦੇ ਨੇ ਕਿ ਹੋਰ ਹੀ ਗੰਗਾ ਸਤਿਗੁਰੂ ਗੁਰੂ ਨਾਨਕ ਨੇ ਚਲਾ ਦਿੱਤੀ। ਆਓ ਇਹਨਾਂ ਸ਼ਬਦਾਂ ਨੂੰ ਵਿਚਾਰ ਕਰਦੇ ਹਾਂ, ਨਾਲ ਵਿੱਚ ਮਹਿੰਗੇ ਸ਼ਬਦ ਨੇ ਜਿਹੜੇ, ਉਹਨਾਂ ਨੂੰ ਅਸੀਂ ਕਿਵੇਂ ਪੜ੍ਹਨਾ ਹੈ, ਕਿਵੇਂ ਉਚਾਰਨ ਕਰਨਾ ਹੈ, ਨਾਲ ਦੀ ਨਾਲ ਇਹ ਵੀ ਦੇਖਾਂਗੇ। ਹੁਣ ਆਓ ਸਭ ਤੋਂ ਪਹਿਲਾਂ ਇਸ ਵਾਰ ਦੇ ਉਹਨਾਂ ਪਾਵਨ ਬਚਨਾਂ ਨੂੰ ਪੜ੍ਹੀਏ। ਹੋਰਿਓ ਗੰਗ ਵਹਾਈਐ ਦੁਨਿਆਈ ਆਖੈ ਕਿ ਕਿਓਨ। ਇਹ ਜਿਹੜਾ ਕਿਓਨ ਸ਼ਬਦ ਹੈ, ਕਿ ਦਾ ਮਤਲਬ ਕੀ ਕੀਤਾ ਗੁਰੂ ਨਾਨਕ ਨੇ, ਔਨ ਦਾ ਅਰਥ ਹੈ ਉਸ, ਹੋਰਿਓ ਗੰਗ ਵਹਾਈਐ, ਇਹ ਤਾਂ ਹੋਰ ਪਾਸੇ ਹੀ ਗੰਗਾ ਚਲਾ ਦਿੱਤੀ। ਦੁਨਿਆਈ ਆਖੈ ਕਿ ਕਿਉਂ, ਦੁਨਿਆਈ ਦੁਨੀਆ ਦੇ ਲੋਕ ਆਖਦੇ ਨੇ ਕਿ ਉਸ ਗੁਰੂ ਨਾਨਕ ਨੇ, ਔਨ ਦਾ ਅਰਥ ਹੈ ਉਸ ਗੁਰੂ ਨਾਨਕ ਨੇ ਇਹ ਕਹਿ ਦਿੱਤਾ। ਤੋ ਕੇ ਓਨ ਕਿਆ ਪਾਠ ਕਰਨਾ?
ਕੇਓਨ।
ਕੇ ਲੰਬਾ ਨਹੀਂ ਕਰਨਾ, ਕੇ ਓਨ, ਹਲਕਾ ਜਿਹਾ ਸਿਹਾਰੀ ਦੀ ਮਾਤਰਾ ਦੀ, ਕੇ ਓਨ।
ਕੇਓਨ।
ਇਸ ਦਾ ਪਾਠ ਹੈ ਕਿ ਓਨ, ਉਸਨੇ ਕੀ ਕੀਤਾ, ਗੁਰੂ ਨਾਨਕ ਨੇ ਕਿਆ ਕਰ ਦਿੱਤਾ, ਨਵਾਂ ਹੀ ਕੰਮ ਕਰ ਦਿੱਤਾ ਭਾਵ। ਤੋ ਇਸੇ ਤਰ੍ਹਾਂ ਦੂਜੀ ਪੰਕਤੀ ਹੈ, ਨਾਨਕ ਈਸਰ ਜਗਨਨਾਥ ਉਚ ਹੱਦੀ ਵੈਣ ਵਿਰ ਕਿਓਨ। ਕਿਵੇਂ ਪੜ੍ਹਨਾ?
ਵਿਰਕਿਓਨ, ਵਿਰਕਿਆ ਹੁੰਦਾ ਬੋਲਣਾ, ਮੂੰਹ ਚੋਂ ਕੱਢਣਾ। ਜਿਵੇਂ ਅਸੀਂ ਆਮ ਭਾਸ਼ਾ ਵਿੱਚ ਕਹਿੰਦੇ ਨਾ, ਵਿਰਕ ਮੂੰਹ ਦੇ ਵਿੱਚੋਂ ਕੱਢ ਬੋਲ, ਹਨਾ। ਵਿਰਕੇ ਔਨ, ਉਸਨੇ ਬੋਲਿਆ, ਉਹਨੇ ਮੂੰਹ ਦੇ ਵਿੱਚੋਂ ਬੋਲ ਕੱਢਿਆ। ਇਹਨੇ ਨਾਨਕ, ਸਤਿਗੁਰੂ ਨਾਨਕ ਪਾਤਸ਼ਾਹ ਵਾਸਤੇ ਈਸ਼ਰ ਦੇ ਔਰ ਜਗਨਨਾਥ ਦੇ ਆਖਰੀ ਅੱਖਰ ਨੂੰ ਸਿਆਰੀ ਲੱਗੀ ਹੋਈ ਹੈ। ਈਸ਼ਰ ਭਾਵ ਮਾਲਕ ਨੇ, ਜਗਤ ਦੇ ਨਾਥ ਨੇ। ਉਸ ਮਾਲਕ ਨੇ, ਜਗਤ ਦੇ ਨਾਥ ਨੇ, ਗੁਰੂ ਨਾਨਕ ਨੇ ਉੱਚ ਹੱਦੀ, ਹੱਦ ਤੋਂ ਉੱਚਾ, ਬੈਣ ਤੋਂ ਭਾਵ ਬੋਲ, ਵਿਰਕਿਓਨ ਇਹ ਬੜਾ ਹੱਦ ਤੋਂ ਉੱਚਾ ਬੋਲ ਬੋਲਿਆ ਕਿ ਭਾਈ ਲਹਿਣੇ ਨੂੰ ਆਪਣਾ ਰੂਪ ਬਣਾ ਕੇ ਆਪਣੇ ਅੰਗ ਨਾਲ ਲਾ ਕੇ ਅੰਗਦ ਬਣਾ ਦਿੱਤਾ। ਇਹ ਜਿਹੜਾ ਉੱਚ ਕੋਟੀ ਦਾ ਬੋਲ ਵਿਰਕੇ ਔਨ, ਵਿਰਕੇ ਔਨ ਇਕੱਠਾ ਕਰ ਦੇਣਾ, ਪਰ ਔਨ ਸ਼ਬਦ ਜਿਹੜਾ ਥੋੜਾ ਜਿਹਾ ਅਲੱਗ ਹੈ। ਵਿਰਕੇ ਔਨ, ਜਦੋਂ ਪਾਠ ਪੜਾਂਗੇ ਕਿਹੜਾ ਪੜਨਾ?
ਵਿਰਕਿਓਨ।
ਹਾਂ, ਵਿਰਕੇ ਔਨ, ਵਿਰਕੇ ਔਨ, ਹਨਾ, ਔਨ ਸ਼ਬਦ ਇਸ ਤਰੀਕੇ ਦੇ ਨਾਲ। ਇਸ ਤਰੀਕੇ ਦੇ ਨਾਲ ਮਾਧਾਣਾ ਪਰਬਤ ਕਰ ਨੇਤਰ ਵਾਸਕ ਸ਼ਬਦ ਰਿੜਕੇ ਔਨ, ਰਿੜਕੇ ਔਨ, ਰਿੜਕੇ, ਰਿੜਕ ਔਨ ਕਹਿ ਲਈਏ, ਰਿੜਕੇ ਔਨ। ਇਸ ਤਰ੍ਹਾਂ ਇਸ ਤਰ੍ਹਾਂ ਮੈਂ ਥੋੜਾ ਸੰਧੀ ਛੇਦ ਵੀ ਕੀਤਾ ਹੋਇਆ, ਰਿੜਕ ਦੇ ਨਾਲ ਪਲੱਸ ਔਨ ਕਰਕੇ ਲਿਖਿਆ ਹੋਇਆ ਹੈ। ਜਿਵੇਂ ਕਿਸੇ ਸਮੇਂ ਦੇਵਤਿਆਂ ਤੇ ਰਾਖਸ਼ਾਂ ਨੇ ਸਮੁੰਦਰ ਮੰਥਨ ਕੀਤਾ ਸੀ, ਕਹਿੰਦੇ ਸੁਮੇਰ ਪਰਬਤ ਨੂੰ ਪਹਾੜ ਬਣਾਇਆ, ਸ਼ੇਸ਼ਨਾਗ ਨੂੰ ਜਿਹੜਾ ਹੈ ਉਹ ਜਿਹੜਾ ਰੱਸਾ ਨੇਤਰਾ ਕਹਿ ਲਈਏ, ਜਿਵੇਂ ਮਧਾਣੀ ਨੂੰ ਨੇਤਰਾ ਹੁੰਦਾ ਨਾ, ਜਿਹੜਾ ਰੱਸੀ ਖਿੱਚਦੇ ਅਸੀਂ, ਇਸ ਤਰੀਕੇ ਦੇ ਨਾਲ ਵਾਸਕ ਸੱਪ, ਸੱਪ ਨੂੰ ਕਹਿੰਦੇ ਨੇ, ਸੱਪ ਦਾ ਰੱਸਾ ਬਣਾਇਆ ਉਹਨਾਂ ਨੇ। ਸਤਿਗੁਰੂ ਗੁਰੂ ਨਾਨਕ ਨੇ ਜਿਹੜਾ ਹੈ ਨਾ ਇਹ ਸ਼ਬਦ ਨੂੰ ਰਿੜਕਿਆ, ਮਨ ਨੂੰ, ਮਨ ਰੂਪੀ ਸੱਪ ਨੂੰ ਕਾਬੂ ਵਿੱਚ ਕਰਕੇ ਸ਼ਬਦ ਨੂੰ ਰਿੜਕਿਆ ਸਤਿਗੁਰ ਨੇ। ਤੇ ਇੱਥੇ ਕਿਆ ਹੈ? ਰਿੜਕਿਓਨ। ਕਿਵੇਂ ਪੜਨਾ?
ਰਿੜਕੇ ਔਨ।
ਰਿੜਕਿਓਨ, ਇਸ ਤਰੀਕੇ ਰਿੜਕਿਓਨ, ਫਰਕ ਵੀ ਨਾ ਬਹੁਤਾ ਪਵੇ ਪਰ ਬੋਲਣ ਦੇ ਵਿੱਚ ਆਵੇ ਰਿੜਕਿਓਨ। ਔਨ ਦਾ ਅਰਥ ਹੈ ਉਸਨੇ, ਉਸ ਕੌਣ ਹੈ? ਗੁਰੂ ਨਾਨਕ। ਤੋਂ ਅਗਲੀ ਪੰਕਤੀ ਵਿੱਚ ਕਹਿੰਦੇ ਨੇ ਚੌਦਾਂ ਰਤਨ ਨਿਕਾਲਿਅਨ ਕਰ ਆਵਾ ਗਾਉਣ ਚਿਲਕਿਓਨ, ਚਿਲਕੇ ਔਨ, ਚਿਲਕਿਓਨ। ਵੈਸੇ ਚਿਲਕਣਾ ਸ਼ਬਦ ਹੁੰਦਾ ਲਿਸ਼ਕਾਣਾ, ਜਿਵੇਂ ਗੁਰੂ ਨਾਨਕ ਸਾਹਿਬ ਸੂਹੀ ਰਾਗ ਵੀ ਕਹਿੰਦੇ ਨੇ ਉਜਲ ਕਹਿਆ ਚਿਲਕਣਾ ਘੋਟੇ ਮਕਾਲੜੀ ਮਸ। ਚਿਲਕਣਾ ਹੁੰਦਾ ਲਿਸ਼ਕਮਾ, ਇੱਥੇ ਵੀ ਲਿਸ਼ਕਾਣਾ। ਚਿਲਕੇ ਆਉਣ ਦਾ ਅਰਥ ਹੈ ਉਸਨੇ ਲਿਸ਼ਕਾਇਆ। ਗੁਰੂ ਨਾਨਕ ਨੇ ਜਿਹੜੇ ਚੌਦਾਂ ਰਤਨ ਜਿਵੇਂ ਸਮੁੰਦਰ ਚੋਂ ਕਹਿੰਦੇ ਨਿਕਲੇ ਸੀ, ਮਨ ਨੂੰ ਕਾਬੂ ਦੇ ਵਿੱਚ ਕਰਕੇ ਸ਼ਬਦ ਨੂੰ ਰਿੜਕ ਕੇ ਸਤ, ਧਰਮ, ਦਇਆ, ਸੰਤੋਖ ਵਗੈਰਾ ਇਹ ਚੌਦਾਂ ਰਤਨ ਨਿਕਾਲੇ ਕਿ ਜਿਹੜਾ ਆਵਾ ਗਾਉਣ ਜਿਹੜਾ ਲਿਸ਼ਕਾ ਦਿੱਤਾ, ਭਾਵ ਜੰਮਣਾ ਮਰਨਾ ਕੱਟ ਕੇ ਜੀਵਨ ਨੂੰ ਲਿਸ਼ਕਾ ਦਿੱਤਾ।
ਕੁਦਰਤ ਇਹ ਵੇਖਾਲੀਅਨ, ਐਸੀ ਕੁਦਰਤ ਵਿਖਾਲੀ, ਐਸੀ ਤਾਕਤ ਵਿਖਾਲੀ। ਇਹਦਾ ਮਤਲਬ ਕੁਦਰਤ ਦਾ ਤਾਕਤ, ਐਸੀ ਤਾਕਤ ਵਿਖਾਲੀ ਜਿਣ ਐਵੜ ਪਿੰਡ ਠਿਣਕਿਓਨ। ਠਿਣਕਣਾ ਹੁੰਦਾ ਠਣਕਾ ਕੇ ਦੇਖਣਾ। ਔਨ ਅਰਥ ਹੈ ਉਸਨੇ, ਉਸ ਗੁਰੂ ਨਾਨਕ ਨੇ ਭਾਈ ਲਹਿਣੇ ਨੂੰ ਠਿਣਕਾਇਆ, ਐਸਾ ਕੰਮ ਕੀਤਾ। ਜਿਣ ਦਾ ਮਤਲਬ ਹੁੰਦਾ ਜਿੱਤਣਾ, ਉਹਨੂੰ ਜਿੱਤ ਲਿਆ। ਗੁਰੂ ਨਾਨਕ ਨੇ ਭਾਈ ਲਹਿਣੇ ਨੂੰ ਸ਼ਬਦ ਦੇ ਨਾਲ ਜੋੜ ਕੇ ਉਹਦੇ ਮਨ ਨੂੰ ਜਿੱਤ ਕੇ ਗੁਰੂ ਚਰਨਾਂ ਦੇ ਨਾਲ, ਪ੍ਰਮਾਤਮਾ ਨਾਲ ਜੋੜ ਦਿੱਤਾ, ਉਹਨੂੰ ਠਣਕਾਇਆ। ਇਹਨੂੰ ਕਹਿੰਦੇ ਠਿਣਕਿਓਨ। ਕਿਆ ਪੜਨਾ?
ਠਿਣਕਿਓ।
ਠਿਣਕਿਓਨ। ਇਸੇ ਤਰ੍ਹਾਂ ਲਹਿਣੇ ਧਰਿਓਨ ਛਤਰ ਸਿਰ, ਧਰਿਓਨ, ਇਹ ਵੀ ਧਰਿਓਨ ਸ਼ਬਦ ਹੈ, ਉਸਨੇ ਧਰਿਆ। ਲਹਿਣੇ ਧਰਿਓਨ ਛਤਰ ਸਿਰ, ਅਸਮਾਨ ਕਿਆੜਾ ਛਿਕਿਓਨ। ਛਿਕਣਾ ਹੁੰਦਾ ਖਿੱਚਣਾ, ਛਿਕਿਓਨ ਉਸਨੇ ਖਿੱਚਿਆ। ਭਾਵ ਅਸਮਾਨ, ਅਸਮਾਨ ਵੱਲ ਨੂੰ ਕਿਆੜਾ ਹੁੰਦਾ ਗਿੱਚੀ ਦਾ ਉੱਪਰ ਨੂੰ ਕਰਕੇ ਕਿਸੇ ਨੇ ਦੇਖਣਾ ਹੋਵੇ ਆਕਾਸ਼ ਵੱਲ ਨੂੰ, ਤੋ ਜਿੱਥੇ ਤੱਕ ਨਿਗਾਹ ਪੁੱਜਦੀ ਹੈ ਉੱਥੇ ਤੱਕ ਕਹਿੰਦਾ ਵੀ ਜੇ ਮੇਰੀ ਨਿਗਾਹ ਜਾਂਦੀ ਮੈਂ ਉੱਥੇ ਤੱਕ ਦੇਖ ਸਕਦਾ, ਉੱਥੇ ਤੱਕ ਮੇਰੀ ਸਮਰੱਥਾ ਹੈ। ਤੋ ਸਤਿਗੁਰੂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇਹ ਪਾਵਨ ਬਾਣੀ ਤੇ ਕਿ ਗੁਰੂ ਨਾਨਕ ਨੇ ਲਹਿਣੇ ਦੇ ਸਿਰ ਦੇ ਉੱਤੇ ਛਤਰ ਰੱਖ ਦਿੱਤਾ ਤੇ ਉਹਦੀ ਜਿਹੜੀ ਸੋਭਾ ਹੈ ਲਹਿਣੇ ਦੀ, ਉਹਨੂੰ ਆਕਾਸ਼ ਤੱਕ ਪਹੁੰਚਾਇਆ। ਭਾਵ ਸਾਰੀ ਦੁਨੀਆ ਵਿੱਚ ਧੰਨ ਲਹਿਣਾ ਧੰਨ ਲਹਿਣਾ ਹੋ ਗਈ। ਜੋਤ ਸਮਾਣੀ ਜੋਤ ਮਾਹੇ, ਜੋਤ ਦੇ ਤੱਤੇ ਨੂੰ ਹਮੇਸ਼ਾ ਹੀ ਸਿਆਰੀ ਆਵੇਗੀ ਜਦੋਂ ਇਹਦਾ ਅਰਥ ਹੋਵੇਗਾ ਜੋਤੀ, ਜੋਤ ਜੋ ਰੱਬ ਨੇ ਸਾਡੇ ਵਿੱਚ ਪਾਈ ਹੋਈ ਹੈ। ਗੁਰੂ ਨਾਨਕ ਦੀ ਜੋਤ ਲਹਿਣੇ ਵਿੱਚ ਸਮਾ ਗਈ ਹੈ ਨਾ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਓਨ। ਮਿਕਣਾ ਹੁੰਦਾ ਬਰਾਬਰ ਕਰ ਲੈਣਾ। ਗੁਰੂ ਨਾਨਕ ਨੇ ਭਾਈ ਲਾਣੇ ਨੂੰ ਲਹਿਣੇ ਨੂੰ ਆਪਣੇ ਸਾਵਾਂ ਕਰ ਲਿਆ, ਬਰਾਬਰ ਕਰ ਲਿਆ। ਮਿਕਿਓਨ, ਮਿਕਣਾ ਬਰਾਬਰ ਕਰ ਲੈਣਾ ਨਾ। ਇਸੇ ਤਰੀਕੇ ਨਾਲ ਅਗਲੀ ਪੰਕਤੀ ਚ ਹੈ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ, ਉਮਤ ਹੁੰਦੀ ਸੰਗਤ, ਇਸਤਰੀਲਿੰਗ ਸ਼ਬਦ ਤੱਤੇ ਨੂੰ ਸਿਆਰੀ ਤਦੇ ਹੀ ਹੈ। ਵੇਖੋ ਜੇ ਕਿਓਨ, ਜੇ ਜਿਹੜਾ ਕਿਓਨ ਉਸਨੇ ਕੀਤਾ, ਕਿਹਨੇ? ਗੁਰੂ ਨਾਨਕ ਨੇ। ਕਿਆ ਕੀਤਾ ਗੁਰੂ ਨਾਨਕ ਨੇ? ਸਿੱਖਾਂ ਨੂੰ, ਪੁੱਤਰਾਂ ਨੂੰ, ਸਾਰਿਆਂ ਨੂੰ ਘੋਖਿਆ, ਪਰਖਿਆ। ਪਰਖਣ ਤੋਂ ਬਾਅਦ ਫਿਰ ਕਿਆ ਕੀਤਾ? ਜਾਂ ਸੁਧੋਸ, ਸੁਧੋਸ, ਸੁਧ ਓਸ, ਉਸ ਨੇ ਸੋਧਿਆ। ਜਦੋਂ ਸੋਧ ਕੀਤੀ ਗੁਰੂ ਨਾਨਕ ਨੇ, ਜਾਂ ਸੁਧੋਸ ਤਾਂ ਲਹਿਣਾ ਟਿਕਿਓਨ, ਟਿਕਣਾ। ਤੋ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਇਸ ਤਰ੍ਹਾਂ ਸਿੱਖਾਂ ਨੂੰ, ਪੁੱਤਰਾਂ ਨੂੰ ਘੋਖ ਕੇ ਸਤਿਗੁਰ ਨੇ, ਗੁਰੂ ਨਾਨਕ ਸਾਹਿਬ ਜੀ ਨੇ ਲਹਿਣੇ ਨੂੰ ਜਿਹੜਾ ਹੈ ਨਾ ਫਿਰ ਟਿਕ ਦਿੱਤਾ, ਗੁਰਿਆਈ ਦੇ ਦਿੱਤੀ, ਲਹਿਣੇ ਨੂੰ ਗੁਰੂ ਬਣਾ ਦਿੱਤਾ। ਜਦੋਂ ਸਾਰਿਆਂ ਦੀ ਸੁਧਾਈ ਕਰਕੇ ਦੇਖਿਆ ਤਾਂ ਉਸ ਸੁਧਾਈ ਦੇ ਵਿੱਚ ਲਹਿਣਾ ਜੀ ਸ਼ੁੱਧ ਨਿਕਲੇ, ਭਾਵ ਸਤਿਗੁਰ ਨੇ ਲਹਿਣੇ ਨੂੰ ਐਸਾ ਸੋਧਿਆ ਕਿ ਉਹਨੂੰ ਗੁਰੂ ਅੰਗਦ ਬਣਾ ਦਿੱਤਾ। ਤੋ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਜੀ ਦਾ ਅੰਗ ਦੇ ਨਾਲ ਲਾ ਕੇ ਅੰਗਦ ਰੂਪ ਹੋ ਗਏ। ਇਹ ਸ਼ਬਦ ਜਿਹੜੇ ਨੇ ਸੱਤੇ ਬੱਲੇ ਬੰਡੇ ਦੀ ਵਾਰ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੀ ਵਡਿਆਈ ਕਰਦਿਆਂ ਭਾਈ ਲਹਿਣੇ ਨੂੰ ਕਿਵੇਂ ਗੁਰੂ ਬਣਾਇਆ, ਕਿਵੇਂ ਵੱਖਰਾ ਦ੍ਰਿਸ਼ ਪੇਸ਼ ਕੀਤਾ, ਕਿਵੇਂ ਵੱਖਰੀ ਚੀਜ਼ ਉਸ ਵੇਲੇ ਬਣਾਈ, ਕਿਵੇਂ ਸੰਸਾਰ ਤੋਂ ਨਿਰਾਲਾ ਵੱਖਰਾ ਕੰਮ ਕੀਤਾ, ਉਹਦਾ ਜ਼ਿਕਰ ਕੀਤਾ। ਸੋ ਇਹਦੇ ਵਿੱਚ ਜਿਹੜੇ ਸ਼ਬਦ ਨੇ ਕੇ ਓਨ, ਵਿਰਕੇ ਓਨ, ਰਿੜਕੇ ਓਨ, ਚਿਲਕੇ ਓਨ, ਠਿਣਕੇ ਓਨ, ਛਿੱਕੇ ਓਨ, ਕਿਓਨ, ਮਿਕਿਓਨ, ਟਿਕਿਓਨ, ਇਸ ਤਰੀਕੇ ਨਾਲ ਇਹਨਾਂ ਦਾ ਪਾਠ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।